ਲਓ ਜੀ, ਅੱਜ ਵੇਖੋ ਬਾਰਿਸ਼, ਬਾਰਿਸ਼, ਬਹੁਤ ਜ਼ਿਆਦਾ ਬਾਰਿਸ਼, ਬਹੁਤ ਜ਼ਿਆਦਾ ਬਾਰਿਸ਼। ਦੇਖੋ ਕਿੰਨੀ ਜ਼ਿਆਦਾ ਬਾਰਿਸ਼, ਬਹੁਤ ਜ਼ਿਆਦਾ। ਗਲੀਆਂ 'ਚ ਆਪਾਂ ਇਹ ਆਪਾਂ ਬਣਾ ਲਈ ਅੱਜ ਦੇਸੀ ਛਤੜੀ। ਦੇਸੀ ਛਤੜੀ ਬਣਾ ਕੇ ਆਏ ਹਾਂ। ਹੁਣ ਆਪਾਂ ਚੱਲੇ ਹਾਂ ਰਸੋਈ ਦੇ ਉੱਪਰ, ਕਿਉਂਕਿ ਪਾਣੀ ਆਈ ਜਾਂਦਾ ਹੈ ਤਾਂ ਕਰਕੇ। ਹੁਣ ਆਪਾਂ ਕਹਿੰਦੇ ਪਾਣੀ ਕੱਢ ਆਈਏ। ਹੁਣ ਮੀਂਹ ਗਿਆ ਆ ਘੱਟ, ਘਟਿਆ ਆ ਮੀਂਹ ਥੋੜ੍ਹਾ ਥੋੜ੍ਹਾ, ਤੇ ਰਸੋਈ ਦੇ ਉੱਤੋਂ ਆਪਾਂ ਪਾਣੀ ਜਿਹੜਾ ਹੈਗਾ ਉਹ ਕੱਢ ਆਈਏ, ਕਿਉਂਕਿ ਪਰਨਾਲਾ ਜਿਹੜਾ ਹੈਗਾ ਉਹ ਥੋੜ੍ਹਾ ਥੋੜ੍ਹਾ ਹੀ ਆਈ ਜਾਂਦਾ ਹੈ ਤਾਂ ਕਰਕੇ। ਤੇ ਹੁਣ ਹੋਵੇ ਜ਼ਿਆਦਾ ਪਾਣੀ ਹੋਵੇ। ਕਿੰਨਾ ਇੰਨਾ ਪਰਨਾਲਾ ਬੀਹਾਂ ਦੇ ਵਿੱਚ ਇੰਨਾ ਜ਼ਿਆਦਾ ਪਾਣੀ, ਇੰਨਾ ਜ਼ਿਆਦਾ ਪਾਣੀ, ਇੰਨਾ ਜ਼ਿਆਦਾ ਪਾਣੀ, ਤੇ ਆਪਣੀ ਹੋ ਗਿਆ ਜੀ ਉਂਗਲ ਤੇ ਬਹੁਤ ਜ਼ਿਆਦਾ ਵੱਡਾ ਜ਼ਖਮ, ਤੇ ਅੱਜ ਬਣੀ ਹੈਗੀ ਆ ਪਾਕਿਸਤਾਨ। ਜੀ ਆਪਣੇ ਸਾਰਾ ਹੀ ਅੰਦਰ ਜਿਹੜਾ ਹੈਗਾ ਉਹ ਚੋਇਆ ਵਾ, ਸਾਰਾ ਹੀ ਅੰਦਰ ਚੋ ਗਿਆ। ਆਪਾਂ ਬਸ ਬੈੱਡ ਨਹੀਂ ਇਕੱਲਾ ਚੋਇਆ, ਸਾਰਾ ਅੰਦਰ ਚੋਣ ਡਿਆ। ਹਾਂ, ਦੇਖੋ ਇੱਥੋਂ ਸਾਰਾ ਹੀ ਉਹਨੇ ਕਿ ਮੇਰੇ ਟਿੱਡੂ ਦੀ ਫੋਟੋ ਤੋਂ ਨਹੀਂ ਚੋਇਆ ਹੈਗਾ, ਸਾਰਾ ਅੰਦਰ ਇੱਥੇ ਚੋਇਆ। ਹੁਣ ਆਪਾਂ ਕਰਦੇ ਪਏ ਸਾਫ ਸਫਾਈ। ਹੁਣ ਆਪਣਾ ਪਾਣੀ ਕੱਢ ਦਿੰਦੇ ਹੈਗੇ, ਪੱਖਾ ਛੱਡਿਆ, ਪਾਣੀ ਦੇਖੋ ਕਿੰਨਾ, ਬਹੁਤ ਜ਼ਿਆਦਾ ਪਾਣੀ। ਪਾਣੀ ਪਾਣੀ ਹੋ ਗਿਆ ਸਾਰੇ ਕਿਤੇ, ਪਾਣੀ ਪਾਣੀ ਹੋ ਗਿਆ ਸਾਰੇ ਕਿਤੇ। ਤੇ ਲਓ ਜੀ, ਆਪਾਂ ਨਾ ਇੱਥੇ ਦੁੱਧ ਲੈਣ ਗਏ ਹੋਏ ਸੀਗੇ। ਸੁਬਾਹ ਦਾ ਟਾਈਮ ਹੀ ਆ ਤੇ ਸੱਤ ਸਾਢੇ ਕੁ ਸੱਤ ਵਜੇ ਦਾ ਟਾਈਮ ਸੀਗਾ ਜਦੋਂ ਹੈ ਨਾ ਮੀਂਹ ਆ ਗਿਆ ਸੀਗਾ ਤੇ ਬਹੁਤ ਜ਼ਿਆਦਾ ਮੀਂਹ ਆਇਆ ਹੈ ਨਾ। ਤੇ ਮੈਂ ਅੱਠ ਕੁ ਵਜੇ ਦੇ ਕਰੀਬ, ਪੌਣੇ ਕੁ ਅੱਠ ਵਜੇ ਦੇ ਕਰੀਬ ਉੱਥੋਂ ਆਈ ਹਾਂ, ਤੇ ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀਗਾ ਫਿਰ, ਕਿਉਂਕਿ ਮੈਂ ਛੱਤੜੀ ਵਗੈਰਾ ਤਾਂ ਲੈ ਕੇ ਨਹੀਂ ਸੀ ਗਈ, ਅਚਾਨਕ ਮੀਂਹ ਆ ਗਿਆ ਸੀਗਾ ਜ਼ਿਆਦਾ ਤਾਂ ਕਰਕੇ। ਤੇ ਮੈਂ ਕਿਹਾ ਕਿ ਮੈਂ ਜਲਦੀ ਜਲਦੀ ਦੁੱਧ ਫੜ ਲਿਆਉਂਦੀ ਹਾਂ, ਤੇ ਮੀਂਹ ਯਕਦਮ ਹੀ ਆ ਗਿਆ ਤੇ ਫਿਰ ਜੀ ਮੇਰੇ ਕੋਲੋਂ ਆਇਆ ਨਹੀਂ ਗਿਆ। ਤੇ ਹੁਣ ਮੈਂ ਨਾ ਆਪਣੀ ਦੇਸੀ ਛੱਤੜੀ ਬਣਾ ਕੇ ਤੇ ਮੈਂ ਆ ਗਈ ਉਹਨਾਂ ਦੇ ਘਰੋਂ, ਮੰਮੀ ਕੇ ਘਰੋਂ। ਤੇ ਇੱਥੇ ਆਣ ਕੇ ਮੈਂ ਦੇਖਿਆ ਤੇ ਅੰਦਰ ਪਾਣੀ ਪਾਣੀ ਹੋਇਆ ਪਿਆ ਸੀ, ਮਿੱਟੀ ਮਿੱਟੀ ਹੋਈ ਪਈ ਸੀਗੀ, ਕਿਉਂਕਿ ਉੱਪਰੋਂ ਛੱਤ ਤੋਂ ਨਾ ਇੱਕ ਸਾਈਡ ਤੋਂ ਲਿਫਾਫਾ ਜਿਹੜਾ ਹੈਗਾ ਸੀਗਾ ਉਹ ਚੱਕਿਆ ਗਿਆ, ਤੇ ਉਹਦੇ ਨਾਲ ਨਾ ਉਹ ਏ ਸੀ ਦੀ ਜਿਹੜੀ ਪਾਈਪ ਸੀਗੀ ਉਹਦੇ ਰਾਹੀਂ ਵੀ ਪਾਣੀ ਆਈ ਗਿਆ। ਤੇ ਇੱਕ ਮੀਨਿੰਗ ਕਿ ਇੱਕ ਸਾਈਡ ਤੋਂ ਵੀ ਮੀਨਿੰਗ ਕਿ ਕਾਫੀ ਜ਼ਿਆਦਾ ਇਹ ਰੂਮ ਜਿਹੜਾ ਹੈਗਾ ਸੀਗਾ ਸਾਡੇ ਚੋਣ ਲੱਗ ਪਿਆ, ਕਿਉਂਕਿ ਮੀਂਹ ਬਹੁਤ ਜ਼ਿਆਦਾ ਭਾਰਾ ਸੀਗਾ ਤਾਂ ਕਰਕੇ। ਤੇ ਅੰਦਰ ਕਾਫੀ ਜ਼ਿਆਦਾ ਪਾਣੀ ਪਾਣੀ ਹੋ ਗਿਆ। ਤੇ ਮੈਂ ਕਿਹਾ ਜੀ ਚਲੋ ਪਾਣੀ ਕੱਢਦੇ ਹਾਂ।
ਇੱਕ ਗੁੜ ਦੀ ਡਲੀ ਲਈ ਆਪਾਂ,
ਪਾਣੀ ਪੂਣੀ ਕੱਢ ਕੇ ਤੇ ਆਪਾਂ ਲੱਗ ਪਏ ਸੀ ਇੱਥੇ ਸਾਫ਼ ਸਫਾਈ ਕਰਕੇ ਜੀ।
ਇਹ ਆਟਾ ਲਿਆ ਹੈ, ਆਟੇ ਦੇ ਵਿੱਚ ਛਾਣ ਲਿਆ ਆਪਾਂ ਥੋੜੀ।
ਦੋ ਢਾਈ ਵਜੇ ਦਾ ਟਾਈਮ ਸੀਗਾ ਇੱਥੇ। ਮੇਰਾ ਜੀ ਕਰਦਾ ਪਿਆ ਸੀ ਕਿ ਆਪਾਂ ਪੂੜੇ ਬਣਾ ਲਈਏ ਅੱਜ, ਕਿਉਂਕਿ ਠੰਡਾ ਮੌਸਮ ਆ। ਅਜੂਨੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਜਿਹੜੇ ਹੈਗੇ ਨੇ ਉਹ ਪੂੜੇ ਵਗੈਰਾ ਬਣਾ ਲੈਂਦੀ ਹੈਗੀ ਆ।
ਅਤੇ ਮੈਂ ਜਿਹੜੇ ਹੈਗਾ ਸੀਗਾ ਮਿਸ਼ਰਣ ਸੀਗਾ, ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ ਸੀਗਾ, ਕਿਉਂਕਿ ਗੁੜ ਵਗੈਰਾ ਤੇ ਮੈਂ ਕਾਫੀ ਦਿਨ ਪਹਿਲਾਂ ਹੀ ਲੈ ਕੇ ਆਈ ਸੀ। ਅਤੇ ਦੇਖੋ ਕਿੰਨਾ ਸੋਹਣਾ ਮੌਸਮ ਆ, ਇੰਨਾ ਸੋਹਣਾ ਵਿਊ ਸੀਗਾ ਨਾ, ਬਹੁਤ ਜ਼ਿਆਦਾ ਸੋਹਣਾ ਵਿਊ ਸੀਗਾ। ਅਤੇ ਫਿਰ ਜੀ ਆਪਾਂ ਇੱਥੇ ਮੈਂ ਕਿਹਾ ਕਿ ਗੁੜ ਹੈ ਨਾ, ਪਹਿਲਾਂ ਮੈਨੂੰ ਘੱਟ ਲੱਗਿਆ ਗੁੜ, ਫਿਰ ਮੈਂ ਕਿਹਾ ਕਿ ਚਲੋ ਆਪਾਂ ਹੋਰ ਭਿਓ ਦਿੰਦੇ ਹੈਗੇ ਹਾਂ। ਅਤੇ ਕਿਉਂਕਿ ਗੁੜ ਮੈਂ ਥੋੜ੍ਹਾ ਜਿਹਾ ਲੈ ਕੇ ਆਈ ਸੀਗੀ। ਅਜੂਨੀ ਨੂੰ ਵੀ ਮਿੱਠਾ ਘੱਟ ਹੀ ਪਸੰਦ ਆ ਅਤੇ ਮੈਨੂੰ ਵੀ ਮਿੱਠਾ ਘੱਟ ਹੀ ਪਸੰਦ ਆ, ਬਟ ਮੈਂ ਕਿਹਾ ਕਿ ਚਲੋ ਪੂੜੇ ਜਿਹੜੇ ਹੁੰਦੇ ਨੇ ਉਹ ਵਧੀਆ ਹੁੰਦੇ ਨੇ, ਹੈ ਨਾ। ਅਤੇ ਇੱਕ ਕਿ ਗਰਮੀਆਂ ਦੇ ਵਿੱਚ, ਹੈ ਨਾ, ਸਾਉਣ ਦੇ ਮਹੀਨੇ ਦੇ ਵਿੱਚ ਕਹਿੰਦੇ ਕਿ ਦਾਨ ਜਿਹੜਾ ਪੰਛੀਆਂ ਨੂੰ ਦਾਨ ਕਰਨਾ ਨਾ, ਉਹ ਵਧੀਆ ਹੁੰਦਾ ਆ। ਅਤੇ ਮੇਰੀ ਇਹ ਹਮੇਸ਼ਾ ਦੀ ਵੈਸੇ ਆਦਤ ਹੁੰਦੀ ਹੈ ਕਿ ਮੈਂ ਵੀ ਪੰਛੀਆਂ ਨੂੰ ਜਿਹੜਾ ਦਾਨ ਆ ਉਹ ਮੈਂ ਸੁਬਾਹ ਸੁਬਾਹ ਕਰਨਾ ਹੀ ਹੁੰਦਾ ਆ। ਅਤੇ ਤਾਂ ਕਰਕੇ ਜੀ ਆਪਾਂ ਹੈ ਨਾ ਉਸਨੂੰ ਦਾਨ ਦਾ ਨਾਮ ਹੀ ਦੇ ਸਕਦੇ, ਕਿਉਂਕਿ ਜਿਹੜਾ ਆਪਾਂ ਦਾਣਾ ਪਾਉਂਦੇ ਹਾਂ ਹੈ ਨਾ ਉਹਨਾਂ ਨੂੰ, ਜਾਂ ਕੁਛ ਵੀ ਖਾਣ ਪੀਣ ਲਈ ਕੋਈ ਵੀ ਚੀਜ਼ ਲੈ ਕੇ ਜਿਹੜੀ ਮੈਂ ਆਉਂਦੀ ਹਾਂ, ਮੈਂ ਕੋਠੇ ਦੇ ਉੱਪਰ ਪਾ ਆਉਂਦੀ ਹੁੰਦੀ ਹਾਂ ਆਪਣੇ। ਅਤੇ ਇਹ ਮੇਰੀ ਸ਼ੁਰੂ ਤੋਂ ਹੀ ਆਦਤ ਆ ਕਿ ਮੈਂ ਕੋਈ ਨਾ ਕੋਈ ਚੀਜ਼, ਭਾਵੇਂ ਰੋਟੀ ਮੇਰੇ ਕੋਲ ਪਈ ਹੋਵੇ ਨਾ ਰਾਤ ਦੀ, ਹੈ ਨਾ, ਬਚੀ, ਅਤੇ ਮੈਂ ਉਹ ਵੀ ਸਵੇਰੇ ਭੋਰ ਕੇ, ਰਾਤ ਨੂੰ ਭੋਰ ਕੇ ਰੱਖ ਲੈਂਦੀ ਹੁੰਦੀ ਹਾਂ। ਸਵੇਰੇ ਸਦੇਹਾ ਸਦੇਹਾ ਮੈਂ ਕੋਠੇ ਦੇ ਉੱਪਰ ਪਾ ਆਉਂਦੀ ਹੁੰਦੀ ਹਾਂ। ਅਤੇ ਫਿਰ ਮੈਂ ਕਿਹਾ ਜੀ ਆਪਾਂ ਅਜਵਾਇਣ ਵਗੈਰਾ ਜਿਹੜੀ ਹੈਗੀ ਸੀਗੀ ਵਿੱਚ ਪਾ ਕੇ, ਸੌਂਫ ਵੀ ਹੈਗੀ ਸੀਗੀ, ਸੌਂਫ ਵੀ ਪਾਵਾਂਗੇ ਵਿੱਚ। ਅਤੇ ਮੈਂ ਨਾ ਮੈਂ ਅਜਵਾਇਣ ਪਾਈ ਸੀਗੀ, ਅਤੇ ਅਜਵਾਇਣ ਮੈਂ ਕਿਹਾ ਅਤੇ ਵਿੱਚ ਥੋੜ੍ਹਾ ਜਿਹਾ ਆਪਾਂ ਮੈਦਾ ਜਿਹੜਾ ਹੈਗਾ ਸੀਗਾ ਉਹ ਯੂਜ਼ ਕਰਾਂਗੇ ਅਤੇ ਆਪਾਂ ਪੂੜੇ ਬਣਾਵਾਂਗੇ। ਅਤੇ ਨਾਲ ਆਪਾਂ ਬਣਾਵਾਂਗੇ ਜਿਹੜੇ ਵੀ ਇੱਧਰ ਮਾਲਵੇ ਦੇ ਵਿੱਚ ਬਣਦੇ ਹੁੰਦੇ ਨੇ, ਗੋ ਕਤੇ ਨਹੀਂ ਪਤਾ ਨਹੀਂ ਉਹਨੂੰ ਕੀ ਕਹਿੰਦੇ ਨੇ, ਗੁਗਲੇ ਗੋਗਲੇ, ਪਤਾ ਨਹੀਂ, ਗੁਲਗੁਲੇ ਗੁਲਗੁਲੇ ਹੈ ਨਾ। ਉਹ ਮੈਨੂੰ ਬਣਾਉਣੇ ਨਹੀਂ ਆਉਂਦੇ ਹੈਗੇ, ਮੈਂ ਪਹਿਲੀ ਵਾਰ ਬਣਾਉਣੇ ਨੇ ਅਤੇ ਦੇਖਦੇ ਹਾਂ ਟਰਾਈ ਕਰਕੇ ਕਿ ਬਣਦੇ ਆ ਜਾਂ ਨਹੀਂ ਬਣਦੇ ਹੈਗੇ, ਪਰ ਬਹੁਤ ਵਧੀਆ ਬਣੇ ਸੀਗੇ ਮੇਰੇ ਕੋਲੋਂ, ਹੈ ਨਾ। ਮੈਂ ਫਸਟ ਟਾਈਮ ਹੀ ਟਰਾਈ ਕਰਕੇ ਦੇਖੇ। ਫਿਰ ਮੈਨੂੰ ਕਿ ਮੈਂ ਪੁੱਛਿਆ ਵੀ ਕਿਸੇ ਕੋਲੋਂ, ਮੈਨੂੰ ਕਹਿੰਦੇ ਕਿ ਜਿਸ ਤਰ੍ਹਾਂ ਪਕੌੜੇ ਬਣਦੇ ਆ, ਹੈ ਨਾ, ਅਤੇ ਪਕੌੜਿਆਂ ਦੀ ਤਰ੍ਹਾਂ ਆਪਾਂ ਗੁਲਗੁਲੇ ਜਿਹੜੇ ਹੈਗੇ ਆ ਉਹ ਬਣਾ ਸਕਦੇ ਹੈਗੇ ਆ। ਅਤੇ ਫਿਰ ਜੀ ਆਪਾਂ ਬਣਾ ਲਏ, ਹੈ ਨਾ, ਅਤੇ ਬਹੁਤ ਦਿਲ ਕਰਦਾ ਪਿਆ ਸੀਗਾ। ਇੱਕ ਦਿਨ ਮੈਂ ਅੱਗੇ ਵੀ ਬਣਾਏ ਸੀਗੇ, ਬਟ ਉਸ ਦਿਨ ਨਾ ਮੇਰੇ ਕੋਲ ਬਾਹਲੇ ਸਵਾਦ ਨਹੀਂ ਬਣੇ ਹੈਗੇ, ਕਿਉਂਕਿ ਮੈਂ ਪਹਿਲੇ ਦਿਨ ਟਰਾਈ ਕੀਤਾ ਸੀਗਾ ਤਾਂ ਕਰਕੇ, ਅਤੇ ਉਸ ਦਿਨ ਨਾ ਉਹ ਲੇਟੀ ਜਿਹੀ ਬਣ ਗਈ ਤਾਂ ਕਰਕੇ। ਅਤੇ ਲਓ ਜੀ, ਹੁਣ ਆਪਾਂ ਇੱਥੇ ਸਾਰਾ ਜਿਹੜਾ ਸਮਾਨ ਸੀਗਾ ਉਸ ਨੂੰ ਮਿਕਸ ਕਰਕੇ, ਆਟਾ ਐਂਡ ਜਿਹੜਾ ਮੈਦਾ ਸੀਗਾ ਉਸ ਨੂੰ ਮਿਕਸ ਕਰਕੇ, ਵਿੱਚ ਸੌਂਫ, ਅਜਵਾਇਣ, ਹੈ ਨਾ, ਇਸ ਨੂੰ ਸਾਰੇ ਨੂੰ ਮਿਕਸ ਕਰਕੇ ਅਤੇ ਆਪਾਂ ਛਾਣ ਦਿੱਤਾ ਸੀਗਾ ਪਹਿਲਾਂ, ਅਤੇ ਕਿਉਂਕਿ ਆਪਾਂ ਅੱਗੇ ਕੋਈ ਸੁੰਡੀ ਵਗੈਰਾ ਨਾ ਵਿੱਚ ਹੋਵੇ।
ਟਾਹਲੀ ਵਰਗੀ ਖੇਤ ਮੋੜਦਾ ਖੰਭਾ।
ਹੁਣ ਆਪਾਂ ਸਾਰਾ ਕੁਝ ਮਿਕਸ ਕਰਕੇ ਅਤੇ ਗੁੜ ਦੇ ਵਿੱਚ ਜਿਹੜਾ ਸੀਗਾ, ਗੁੜ ਮੈਂ ਘੋਲ ਕੇ ਰੱਖਿਆ ਹੋਇਆ ਸੀਗਾ, ਅਤੇ ਉਹਦੇ ਵਿੱਚ ਜਿਹੜਾ ਸਮਾਨ ਆ ਇਹ ਸਾਰਾ ਆਪਾਂ ਮਿਕਸ ਕਰਕੇ ਅਤੇ ਇਸ ਨੂੰ ਵੀ ਰੱਖ ਦਾਂਗੇ ਇੱਕ ਸਾਈਡ 'ਤੇ, ਕਿਉਂਕਿ ਫਿਰ ਇਹਨੇ ਫੁੱਲਣਾ ਵੀ ਆ ਥੋੜ੍ਹਾ ਜਿਹਾ, ਅਤੇ ਤਾਂ ਕਰਕੇ। ਅਤੇ ਗੁਲਗੁਲਿਆਂ ਦਾ ਸਮਾਨ ਵੀ ਜਿਹੜਾ ਵੀ ਉਹ ਵੀ ਆਪਾਂ ਇੱਕ ਸਾਈਡ 'ਤੇ ਰੱਖ ਲਿਆ ਸੀ। ਹੁਣ ਆਪਾਂ ਪਾਉਣ ਲੱਗੇ ਜੀ ਸੌਂਫ, ਅਤੇ ਸੌਂਫ ਜਿਹੜੀ ਹੈਗੀ ਮੈਂ ਮਗਰੋਂ ਪਾਈ ਹੈਗੀ ਆ, ਅਤੇ ਥੋੜ੍ਹੀ ਜਿਹੀ ਮੈਂ ਖਾਣ ਵੀ ਲੱਗ ਪਈ ਸੀਗੀ, ਕਿਉਂਕਿ ਮੈਨੂੰ ਸੌਂਫ ਖਾਣੀ ਬਹੁਤ ਜ਼ਿਆਦਾ ਟੇਸਟ ਲੱਗਦੀ, ਮੈਂ ਬਹੁਤ ਖਾਂਦੀ ਹਾਂ ਸੌਂਫ।
ਅਤੇ ਫਿਰ ਜੀ ਆਪਾਂ ਹੈ ਨਾ ਇੱਥੇ ਕਰਨ ਲੱਗ ਪਏ ਸੀਗੇ ਮਿਕਸਰ ਜਿਹੜਾ ਹੈਗਾ ਸਾਡੇ ਕੋਲ ਗੁੜ ਦਾ ਪਾਣੀ ਜਿਹੜਾ ਹੈਗਾ ਸੀਗਾ ਆਪਾਂ ਪਾ ਦਿੱਤਾ ਸੀਗਾ ਵਿੱਚ। ਇਹ ਵੀ ਗੁੜ ਵਾਲੇ ਜਿਹੜੇ ਪੂੜੇ ਨੇ ਉਹ ਵੀ ਮੈਂ ਫਸਟ ਟਾਈਮ ਟਰਾਈ ਕਰਨ ਲੱਗੀ ਹੈਗੀ ਹਾਂ। ਜਿਹੜੇ ਖੰਡ ਵਾਲੇ ਪੂੜੇ ਨੇ ਉਹ ਤਾਂ ਮੈਂ ਅਕਸਰ ਬਣਾ ਲੈਂਦੀ ਹੁੰਦੀ ਹਾਂ ਅਤੇ ਉਹ ਤਾਂ ਮੈਨੂੰ ਬਹੁਤ ਚੰਗੀ ਤਰ੍ਹਾਂ ਬਣਾਉਣੇ ਆਉਂਦੇ ਨੇ, ਬਟ ਗੁੜ ਵਾਲੇ ਪੂੜੇ ਜਿਹੜੇ ਨੇ ਉਹ ਮੈਂ ਪਹਿਲੀ ਵਾਰ ਬਣਾਉਣ ਲੱਗੀ ਹੈਗੀ ਹਾਂ। ਅਤੇ ਆਹ ਲਓ ਜੀ ਹੈ ਨਾ, ਅਤੇ ਇੱਥੇ ਆਪਣੀ ਥੋੜ੍ਹੀਆਂ ਥੋੜ੍ਹੀਆਂ ਵਿੱਚ ਉਹ ਮੈਂ ਅਜੇ ਮਿਸ਼ਰਣ ਜਿਹੜਾ ਹੈਗਾ ਸੀ ਉਹ ਤਿਆਰ ਕਰਦੀ ਪਈ ਸੀਗੀ ਅਤੇ ਅਜੇ ਮੈਂ ਪਾਣੀ ਪਾ ਕੇ ਹਟੀ ਸੀਗੀ ਇਸ ਦੇ ਵਿੱਚ। ਅਤੇ ਵੈਸੇ ਆਪਾਂ ਗੁਠਲੀ ਵਗੈਰਾ 'ਤੇ ਕੋਈ ਬਣਨ ਨਹੀਂ ਦਿੱਤੀ ਹੈਗੀ। ਅਤੇ ਲਓ ਜੀ, ਇੱਥੇ ਆਪਾਂ ਹੈ ਨਾ ਗੁਲਗੁਲਿਆਂ ਦਾ ਵੀ ਜਿਹੜਾ ਕੰਮ ਸੀਗਾ ਉਹ ਵੀ ਬੇਸਣ ਵਾਂਗੂ ਕਹਿੰਦੇ ਸੀ ਤਿਆਰ ਕਰਨਾ ਹੈਗਾ। ਇੱਕ ਦਿਨ ਤਾਂ ਮੈਂ ਆਟੇ ਵਾਂਗੂ ਹੀ ਗੁੰਨ੍ਹ ਲਿਆ, ਮੈਨੂੰ ਪਤਾ ਨਹੀਂ ਸੀਗਾ, ਬਟ ਉਹ ਸਵਾਦ ਨਹੀਂ ਲੱਗੇ ਮੈਨੂੰ ਹੈਗੇ। ਫਿਰ ਮੈਂ ਕਿਹਾ ਕਿ ਚਲੋ ਆਪਾਂ ਅੱਜ ਪਕੌੜਿਆਂ ਤਰੀ ਜਿਸ ਤਰ੍ਹਾਂ ਬਣਾਉਂਦੇ ਹੁੰਦੇ ਨਾ ਉਸ ਤਰ੍ਹਾਂ ਬਣਾਉਂਦੀ ਹਾਂ। ਅਤੇ ਇਹਦੇ ਵਿੱਚ ਮੈਂ ਕੋਈ ਵੀ ਗਿਲਟੀ ਜਿਹੜੀ ਹੈਗੀ ਸੀ ਉਹ ਰਹਿਣ ਨਹੀਂ ਦਿੱਤੀ ਹੈਗੀ, ਮੈਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕੀਤਾ। ਅਤੇ ਫਿਰ ਜੀ ਮੇਰਾ ਹੈ ਨਾ ਦੇਖੋ ਮਿਸ਼ਰਣ ਐਂ ਲੱਗਦਾ ਵੀ ਜਿਸ ਤਰ੍ਹਾਂ ਲੇਟੀ ਬਣਾਉਣ ਦੀ ਹੁੰਦੀ ਆ। ਅਤੇ ਬਹੁਤ ਵਧੀਆ ਜਿਹੜਾ ਮਿਸ਼ਰਣ ਸੀਗਾ ਉਹ ਬਣ ਕੇ ਤਿਆਰ ਹੁੰਦਾ ਪਿਆ ਸੀਗਾ। ਅਤੇ ਜਿਹੜੀਆਂ ਜਿਹੜੀਆਂ ਭੈਣਾਂ ਨੇ ਮਾਲ ਪੂੜੇ ਖਾ ਲਏ ਨੇ, ਪੂੜੇ ਖਾ ਲਏ ਨੇ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਲਓ ਜੀ, ਆਪਣਾ ਮਿਸ਼ਰਣ ਦੂਜਾ ਵੀ ਤਿਆਰ ਹੋ ਗਿਆ। ਅਤੇ ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਲਓ ਜੀ, ਆਪਣੇ ਇੱਥੇ ਜਿਹੜੇ ਸਾਰੇ ਮਿਸ਼ਰਣ ਤਿਆਰ ਨੇ ਅਤੇ ਥੋੜ੍ਹਾ ਜਿਹਾ ਪਾਣੀ ਸੀਗਾ ਹੈ ਨਾ, ਗੁੜ ਬਚ ਗਿਆ ਸੀਗਾ ਅਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਹੈ ਨਾ ਅੱਧੀ ਕੁ ਗਲਾਸੀ, ਅਤੇ ਮੈਂ ਇਸ ਨੂੰ ਇੱਕ ਸਾਈਡ 'ਤੇ ਰੱਖਤਾ। ਮੈਂ ਕਿਹਾ ਕਿ ਚਲੋ ਜੇ ਉਹ ਮਿਸ਼ਰਣ 'ਚ ਘੱਟ ਹੋਊਗਾ ਮਿੱਠਾ ਤਾਂ ਥੋੜ੍ਹਾ ਜਿਹਾ ਆਪਾਂ ਹੋਰ ਪਾ ਲਾਂਗੇ। ਫਿਰ ਇਸ ਨੂੰ ਜੀ ਆਪਾਂ ਦੋ ਜਾਂ ਤਿੰਨ ਘੰਟੇ ਲਈ ਰੈਸਟ ਕਰਨ ਲਈ ਰੱਖ ਦੇਣਾ ਸੀਗਾ। ਅਤੇ ਜਦੋਂ ਇਹ ਮਿਸ਼ਰਣ ਮੈਂ ਤਿਆਰ ਕੀਤਾ ਉਦੋਂ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਸੀਗਾ ਅਤੇ ਮੈਂ ਕਿਹਾ ਕਿ ਚਲੋ ਅਜੂਨੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੇ ਹੈਗੇ ਨੇ ਉਹ ਤਿਆਰ ਹੋ ਹੀ ਜਾਣੇ ਨੇ, ਅਤੇ ਕਿਉਂਕਿ ਫਿਰ ਉਨੀ ਦੇਰ ਆਪਾਂ ਮੀਂਹ ਦਾ ਜਿਹੜਾ ਹੈਗਾ ਉਹ ਨਜ਼ਾਰਾ ਚੰਗੀ ਤਰ੍ਹਾਂ ਲੈ ਲਈਏ। ਫਿਰ ਜੀ ਆਪਾਂ ਇਹ ਮਿਸ਼ਰਣ ਤਿਆਰ ਕਰਨ ਤੋਂ ਬਾਅਦ ਵਿੱਚ ਬੈਠ ਕੇ ਪੌੜੀਆਂ ਦੇ ਉੱਪਰ ਉੱਥੇ ਬੈਠ ਕੇ ਨਜ਼ਾਰਾ ਲਿਆ ਠੰਡੀ ਠੰਡੀ ਹਵਾ ਦਾ, ਗੱਲਾਂ ਬਾਤਾਂ ਕੀਤੀਆਂ ਆਂਟੀ ਹੁਣਾਂ ਦੇ ਨਾਲ, ਅਤੇ ਕਿਉਂਕਿ ਲਾਗੇ ਜਿਹੜੇ ਆਪਣੇ ਪੜੋਸੀ ਨੇ ਉਹਨਾਂ ਨਾਲ। ਅਤੇ ਫਿਰ ਜੀ ਮੈਂ ਇੱਥੇ ਆ ਗਈ ਪੂੜੇ ਬਣਾਉਣ ਵਾਸਤੇ। ਥੋੜ੍ਹਾ ਜਿਹਾ ਮੈਂ ਫਿਰ ਸੌਂ ਵੀ ਗਿਆ ਅਤੇ ਮੈਂ ਕਿਹਾ ਕਿ ਲਓ ਹੁਣ ਆਪਾਂ ਪੂੜੇ ਬਣਾ ਲੈਂਦੇ ਹੈਗੇ ਹਾਂ। ਅਤੇ ਇੱਥੇ ਮੈਂ ਜਿਹੜਾ ਹੈਗਾ ਸੀਗਾ ਘਿਓ, ਅੱਧਾ ਮੇਰਾ ਡਾਲਡਾ ਘਿਓ ਸੀਗਾ ਅਤੇ ਅੱਧਾ ਮੇਰਾ ਦੇਸੀ ਘਿਓ ਸੀਗਾ ਵਿੱਚ ਡੱਬੇ ਦੇ। ਅਤੇ ਫਿਰ ਮੈਂ ਜੀ ਮੈਂ ਕਿਹਾ ਇਹਦੇ ਵਿੱਚ ਹੀ ਹੁਣ ਆਪਾਂ ਤਿਆਰ ਕਰਦੇ ਹੈਗੇ ਹਾਂ, ਕਿਉਂਕਿ ਫਿਰ ਸਵਾਦ ਵੀ ਲੱਗਣਗੇ ਹੈ ਨਾ ਅਤੇ ਸਿਹਤ ਲਈ ਵੀ ਚੰਗੇ ਹੋਣਗੇ। ਚਲੋ ਦੇਸੀ ਘਿਓ ਦੇਸੀ ਘਿਓ ਦੇ ਪੂੜੇ ਜਿਹੜੇ ਉਹ ਬਾਹਲੇ ਸਵਾਦ ਲੱਗਦੇ ਆ। ਅਤੇ ਮੈਨੂੰ ਨਾ ਦੇਸੀ ਘਿਓ ਦੇ ਜਿਹੜੇ ਪਕੌੜੇ ਹੁੰਦੇ ਨਾ ਉਹ ਵੀ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਅਤੇ ਉਹ ਵੀ ਤੁਹਾਡੇ ਨਾਲ ਕਿਸੇ ਦਿਨ ਸ਼ੇਅਰ ਕਰਾਂਗੇ ਆਪਾਂ, ਜਿਸ ਦਿਨ ਆਪਾਂ ਬਣਾਵਾਂਗੇ ਹੁਣ। ਅਤੇ ਉਹ ਮੈਂ ਕਿਉਂਕਿ ਸੁਬਾਹ ਸੁਬਾਹ ਬਣਾਉਂਦੀ ਹੁੰਦੀ ਹਾਂ ਜਦੋਂ ਜੂਨੀ ਨੇ ਸਕੂਲ ਜਾਣਾ ਹੁੰਦਾ, ਉਸ ਟਾਈਮ 'ਤੇ ਮੈਂ ਤਿਆਰ ਕਰਦੀ ਹੁੰਦੀ ਹਾਂ। ਅਤੇ ਲਓ ਜੀ, ਇੱਥੇ ਆਪਾਂ ਹੁਣ ਪਹਿਲਾ ਜਿਹੜਾ ਹੈਗਾ ਆਪਣਾ ਪੂੜਾ ਉਹ ਪਾ ਕੇ ਦੇਖਦੇ ਹਾਂ।
ਪਹਿਲੀ ਵਾਰ ਬਣਾਇਆ, ਚਲ ਕੋਈ ਨਾ, ਸੜ ਤਾਂ ਗਿਆ ਥੋੜ੍ਹੇ ਜਿਹੇ। ਮੇਰੇ ਕੋਲ ਹਰ ਕੋਈ ਚੀਜ਼ ਪਹਿਲਾਂ ਸੜਦੀ ਹੋਈ ਆ, ਕਿਉਂਕਿ ਮੈਂ ਥੋੜ੍ਹੀ ਜਿਹੀ ਬਣਾ ਕੇ ਦੇਖਦੀ ਹਾਂ ਨਾ, ਤਾਂ ਕਰਕੇ। ਮੈਂ ਦੇਖੋ ਤਿੰਨ ਕੱਢੇ ਨੇ ਆਪਾਂ, ਤੇ ਆਪਾਂ ਬਾਬਾ ਜੀ ਨੂੰ ਪਹਿਲਾਂ ਕਰਦੇ ਹਾਂ, ਕਿਉਂਕਿ ਅੱਜ ਆ ਸਾਉਣ, ਤਾਂ ਕਰਕੇ ਸਾਉਣ ਦੇ ਮਹੀਨੇ 'ਚ ਆਪਾਂ ਕੋਈ ਮਿੱਠੀ ਚੀਜ਼ ਪਹਿਲਾਂ ਬਣਾਈਏ ਬਾਬਾ ਜੀ ਨੂੰ ਕਰੀ ਦੀ ਹੁੰਦੀ। ਪ੍ਰਸ਼ਾਦ ਆਪਾਂ ਕਰ ਲੈਂਦੇ ਬਾਬਾ ਜੀ ਦੇ ਨਾਮ ਦਾ ਪਹਿਲਾਂ। ਪਕੌੜਿਆਂ ਵਾਂਗੂ ਬਣਦੇ ਬਾਹਲੇ ਹੀ ਹੋਏ, ਕਿੰਨੇ ਫੁੱਲਦੇ ਇਹ ਤਾਂ। ਪਹਿਲੀ ਵਾਰ ਬਣਾਏ ਆ, ਵਾਹਿਗੁਰੂ ਸਹੀ ਸਹੀ ਬਣ। ਮੈਂ ਕਿਹਾ ਆਪਾਂ ਥੋੜ੍ਹੇ ਜਿਹੇ ਬਣਾ ਕੇ ਦੇਖਦੇ ਹਾਂ ਭਲਾ ਕੀ ਬਣਦਾ ਆ। ਚਲੋ ਵਾਹਿਗੁਰੂ ਸੋਹਣੇ ਸੋਹਣੇ ਬਣਾਈ ਵਾਹਿਗੁਰੂ, ਐਂ ਸੜਨ ਨਾ ਮੈਂ। ਮੈਨੂੰ ਚੀਜ਼ ਵਾਹਿਗੁਰੂ ਘੱਟ ਹੀ ਕਰਨੀ ਆਉਂਦੀ, ਬਣਾਉਣੀ ਤਾਂ ਮੈਨੂੰ ਹਰ ਕੋਈ ਚੀਜ਼ ਆਉਂਦੀ, ਪਰ ਐਵੇਂ ਮੇਰੇ ਕੋਲ ਸੜ ਜਾਂਦੀ।
Very nice. Yeah, good, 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 good.
Bye bye, tata. ਤੁਹਾਨੂੰ ਅੱਜ ਦੀ ਜਿਹੜੀ ਸਾਡੀ ਵੀਡੀਓ ਆ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀਡੀਓ ਹੈਗੀ ਆ ਦੋ ਦਿਨ ਪਹਿਲਾਂ ਦੀ, ਤੇ ਪਲੀਜ਼ ਕਮੈਂਟ ਸੈਕਸ਼ਨ ਵਿੱਚ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਮੇਰੀਆਂ ਭੈਣਾਂ, ਮੇਰੇ ਵੀਰ ਜੋ ਵੀ ਮੇਰੀਆਂ ਵੀਡੀਓਸ ਦੇਖਦੇ ਨੇ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਸਾਰੇ ਜਣੇ ਜ਼ਰੂਰ ਕਰਿਆ ਕਰੋ ਤੇ ਆਪਣਾ ਜ਼ਰੂਰ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਆਪਣੀ ਮਿਹਨਤ ਜਿਹੜੀ ਹੈਗੀ ਆ ਉਹ ਜਾਰੀ ਆ ਤੇ ਤੁਹਾਡਾ ਸਾਥ ਵੀ ਜਿਹੜਾ ਉਹ ਜਾਰੀ ਆ। ਤੇ ਇਸ ਤਰ੍ਹਾਂ ਜਿਹੜਾ ਸਾਥ ਆ, ਤੁਹਾਡਾ ਪਿਆਰ ਆ, ਉਹ ਅੱਗੇ ਦੇ ਅੱਗੇ ਬਣਿਆ ਰਹੇ ਆਪਣੇ ਨਾਲ, ਤੇ ਆਪਣਾ ਨਿੱਤ ਨਵੀਂ ਜਿਹੜੀ ਹੈਗੀ ਆ ਵੀਡੀਓ ਤੁਹਾਡੇ ਲਈ ਆਉਂਦੀ ਰਹੂਗੀ। ਤੇ ਅੱਜ ਹੈਗਾ ਹੈ ਜੀ ਸੈਟਰਡੇ ਦਾ ਡੇ। ਚਲੋ ਜੀ, bye bye, tata, take care, ਸਾਰੇ ਜਣੇ ਆਪਣਾ ਧਿਆਨ ਰੱਖਿਓ।
ਅਜੇ ਪੂਰੇ ਨਿਕਲੇ ਨਹੀਂ ਆ, ਆਪਾਂ ਖਾਂਦੇ ਆ, ਦੇਖਤੇ हैं कैसे। One, two, three. Oh my God.
Delicious. ਮਿੱਠਾ ਵੀ ਠੀਕ ਆ, ਬਿਲਕੁਲ ਸੜੇ ਨਹੀਂ ਹੈਗੇ। ਪਹਿਲੀ ਵਾਰ ਟਰਾਈ ਕੀਤੇ।
ਬਣਾਉਣੇ ਆ ਗਏ ਗੁਲਗੁਲੇ, ਬਣਾਉਣੇ ਆ।
ਪੂੜੇ ਬਣ ਕੇ ਹੋ ਗਏ ਤਿਆਰ। ਤੇ ਆਹ ਜਿਨ੍ਹਾਂ ਨੂੰ ਪਤਾ ਨਹੀਂ ਕੀ ਕਹਿੰਦੇ, ਮੈਨੂੰ ਤਾਂ ਫਿਰ ਗੁਲਗੁਲੇ, ਮੈਨੂੰ ਯਾਦ ਹੀ ਭੁੱਲ ਜਾਂਦਾ ਵੀ ਇਹਨਾਂ ਨੂੰ ਗੁਲਗੁਲੇ ਕਹਿੰਦੇ ਨੇ। ਤੇ ਗੁਲਗੁਲੇ ਹੋ ਗਏ ਬਣ ਕੇ ਤਿਆਰ ਹੈ, ਬਿਲਕੁਲ ਲੱਗਦੇ ਪਏ ਨਾ ਪਕੌੜਿਆਂ ਤਰੀ। ਤੇ ਬੜੇ ਫੁੱਲੇ ਫੁੱਲੇ ਲੱਥੇ ਕਿਉਂਕਿ ਮੈਂ ਵਿੱਚ ਮੈਦਾ ਪਾ ਦਿੱਤਾ ਸੀਗਾ। ਤੇ ਇੱਕ ਇੱਕ ਵੀ ਮੀਨੀ ਕਿ ਇੱਕ ਚੀਜ਼ ਮੈਂ ਹੋਰ ਪਾਈ ਆ ਵਿੱਚ, ਉਹਦੇ ਨਾਲ ਇਹ ਜਿਹੜੇ ਹੈਗੇ ਸੀ ਇਹ ਜ਼ਿਆਦਾ ਫੁੱਲ ਗਏ ਸੀਗੇ ਤੇ ਵਿੱਚੋਂ ਬਹੁਤ ਹੀ ਜ਼ਿਆਦਾ ਸਵਾਦ ਤੇ ਵਿੱਚੋਂ ਬਹੁਤ ਜ਼ਿਆਦਾ ਸੋਫਟ ਬਣੇ ਸੀਗੇ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਸਵਾਦ, ਫਿਰ ਐਂ ਤੁਹਾਡੇ 'ਚ ਬਹੁਤ ਸਵਾਦ।